ਗੱਡੀ ਆਪਣੀ ਭਰ ਗਈ ਹੈ ਜੀ ਜੂਸ। ਆਹ ਖੜ੍ਹੀ ਆ ਭਰੀ, ਔਰ ਇੱਥੋਂ ਭਰਿਆ ਜੂਸ ਸਾਹਮਣੇ। ਗੱਡੀ ਹੋ ਗਈ ਲੋਡ ਜੀ, ਆਪਾਂ ਫੈਕਟਰੀ ਚੋਂ ਨਿਕਲਣ ਲੱਗੇ ਆਂਗੇ ਗੱਡੀ ਲੈ ਕੇ। ਹੁਣ ਦੇਖਦੇ ਆਂ, ਇੱਥੇ ਸ਼ਾਇਦ ਐਂਟਰੀ ਕਰਨਗੇ, ਫਿਰ ਅੱਗੇ ਦਾ ਪ੍ਰੋਸੈਸ ਦੇਖਦੇ ਆਂਗੇ। ਖੜ੍ਹੀ ਆਪਣੀ ਗੱਡੀ, ਆਪਾਂ ਪਹੁੰਚ ਗਏ ਆਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ। ਆਪਣਾ ਗੁਰਦੁਆਰਾ ਸਾਹਿਬ, ਗੁਰੂ ਘਰ ਅਰਜਨਸਰ। ਓ ਸਾਡੂਆ, ਤੇਰੇ ਪਿੰਡ ਦਾ ਘੋੜਾ ਜਾਂਦਾ, ਦੇਖ ਭਗਤਾ ਭਾਈ। ਹਾਂ, ਦੇ ਭਗਤਾ ਭਾਈ ਕਾ, ਭਗਤਾ ਭਾਈ। ਤੂੰ ਮੇਰੇ ਲਈ ਲੱਕੀ ਨੀ।
ਲੋ ਬਾਈ, ਐਕਸੀਡੈਂਟ ਹੋਇਆ ਪਿਆ, ਮੈਨੂੰ ਲੱਗਦਾ ਕੱਪੜੇ ਵਾਲੀ ਗੱਡੀ ਪਲਟੀ ਹੋ ਗਈ। ਬਹੁਤ ਮਾੜਾ ਹੋਇਆ ਰੱਬ ਕਿਸੇ ਨਾਲ ਨਾ ਕਰੇ, ਸਭ ਡਰਾਈਵਰਾਂ ਨੂੰ ਮਿਹਰ ਭਰਿਆ ਹੱਥ ਰੱਖੇ। ਇਹ ਆ ਬਈ ਆਪਣਾ ਛੋਟਾ ਜਿਹਾ ਬਲੌਗ, ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਸਪੋਰਟ ਰੱਜ ਕੇ ਕਰ ਦਿਓ ਵੀਰੇ, ਸਬਸਕ੍ਰਾਈਬ ਕਰ ਲਿਓ।